ਆਹ ਚੌਂਕੀ ਬਣੀ ਹੋਈ ਆ ਪੁਲਿਸ ਵਾਲੀ ਜੀਟੀ ਰੋਡ ਦੇ ਉੱਤੇ। ਇਹ ਚੌਂਕੀ ਦੇ ਕੋਲੇ ਹੀ ਥੋੜ੍ਹਾ ਜਿਹਾ ਗਾਹਾਂ ਜਾ ਕੇ ਦਰਭੰਗਾ ਹੋਟਲ ਪੈਂਦਾ ਗਾ। ਦਰਭੰਗਾ ਹੋਟਲ ਦੇ ਨਾਲ ਹੀ ਕਹਿੰਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਗਾ। ਚੋਲਾ ਸਾਹਿਬ ਨਿਸ਼ਾਨ ਸਾਹਿਬ ਦਾ ਪਾਟਿਆ ਹੋਇਆ, ਜੰਗਾਲਿਆ ਪਿਆ ਕਹਿੰਦਾ ਖੰਡਾ ਸਾਹਿਬ। ਤੇ ਉੱਥੇ ਗਊਸ਼ਾਲਾ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ ਗਾ। ਗਊਸ਼ਾਲਾ ਨਹੀਂ ਬਣੀ ਹੋਈ, ਕੁਛ ਵੀ ਨਹੀਂ ਬਣਿਆ। ਵਿੱਚ ਹਨੂਮਾਨ ਜੀ ਦਾ ਇੱਕ ਮੂਰਤੀ ਜਿਹੀ ਲਾ ਕੇ ਥੋੜ੍ਹਾ ਜਿਹਾ ਚੌਂਤਰਾ ਜਿਹਾ ਬਣਾਇਆ ਹੋਇਆ ਗਾ। ਤੇ ਉੱਥੇ ਇੱਕ ਪਰਿਵਾਰ ਰਹਿੰਦਾ ਗਾ ਗੁਜਰਾਤੀ, ਸਾਡੀ ਉਹਨਾਂ ਨੂੰ ਕੋਈ ਸਮਝ ਨਹੀਂ ਆਈ। ਤੇ ਫਿਰ ਮੈਂ ਆਹ ਚੌਂਕੀ 'ਚ ਆਇਆ ਸੀਗਾ, ਚੌਂਕੀ ਵਾਲਿਆਂ ਨੂੰ ਪੁੱਛਿਆ ਮੈਂ, ਇਹ ਕਹਿੰਦੇ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਤੇ ਇਸ ਕਰਕੇ ਜਿਹੜੇ ਵੀ ਇਹ ਵੀਡੀਓ ਦੇਖੂਗਾ, ਇਸ ਗੁਰਦੁਆਰਾ ਸਾਹਿਬ ਦੀ ਗੌਰ ਕੀਤੀ ਜਾਵੇ। ਉਹ ਸਾਹਮਣੇ ਬੋਰਡ ਲੱਗਿਆ ਗਾ। ਆਹ ਨਿਸ਼ਾਨ ਸਾਹਿਬ ਆ।
ਇਹਦੀ ਹਾਲਤ ਵੇਖੋ।
ਹਾਲਤ ਦੇਖੋ ਨਿਸ਼ਾਨ ਸਾਹਿਬ ਦੀ, ਕਿੰਨਾ ਖਰਾਬ ਹੋਇਆ ਪਿਆ ਨਿਸ਼ਾਨ ਸਾਹਿਬ, ਚੋਲਾ ਸਾਹਿਬ ਜਮਾਂ ਪਾਟਿਆ ਪਿਆ ਗਾ। ਤੇ ਆਹ ਕਹਿੰਦੇ ਆ ਇੱਧਰ ਇੱਕ ਸਮਾਧ ਜਿਹੀ ਬਣੀ ਹੋਈ ਆ, ਤ੍ਰਿਸ਼ੂਲ ਲੱਗਿਆ ਹੋਇਆ ਇੱਥੇ। ਤੇ ਇੱਥੇ ਰਹਿੰਦਾ ਕੋਈ ਨਹੀਂ ਹੈਗਾ, ਤੇ ਇੱਕ ਜਨਾਨੀ ਰਹਿੰਦੀ ਹੈ ਇੱਥੇ, ਕਹਿੰਦਾ ਇੱਕ ਪਰਿਵਾਰ ਰਹਿੰਦਾ, ਉਹ ਗੁਜਰਾਤੀ ਨੇ। ਆਹ ਤ੍ਰਿਸ਼ੂਲ ਲੱਗਿਆ ਹੋਇਆ ਗਾ, ਆਹ ਨਿਸ਼ਾਨ ਸਾਹਿਬ ਆ। ਆਹ ਲੈਟਰਿਨ ਬਾਥਰੂਮ ਬਣਿਆ ਹੋਇਆ ਗਾ ਇੱਧਰ। ਆਹ ਪਹਿਲਾਂ ਦਰਬਾਰ ਸਾਹਿਬ ਸੀਗਾ, ਆਹ ਦਰਬਾਰ ਸਾਹਿਬ ਸੀਗਾ, ਆਹ ਲੈਟਰਿਨ ਬਾਥਰੂਮ ਆ ਗਿਆ ਇੱਧਰ। ਤੇ ਆਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਗਾ। ਤੇ ਆਹ ਨਾਲ ਹੀ ਕਹਿੰਦਾ ਸਮਾਧ ਬਣੀ ਹੋਈ ਆ, ਤ੍ਰਿਸ਼ੂਲ ਲੱਗਿਆ ਹੋਇਆ ਗਾ।
ਇਹਦੀ ਫੋਟੋ ਲੈਣ ਵਾਲੇ। ਇੱਕ ਤਾਂ ਦਰਬਾਰ ਹੋਣਾ ਵਾ।
ਆਹ ਦਰਬਾਰ ਸਾਹਿਬ ਬਣਿਆ ਹੋਇਆ ਸੀਗਾ ਪਹਿਲਾਂ।
ਇਹ ਦਰਬਾਰ ਸਾਹਿਬ ਹੋਣਾ ਪਹਿਲਾਂ। ਉਹ ਜਨਾਨੀ ਬੈਠੀ ਐ, ਇਹ ਹੈਗੀ ਆ ਗੁਜਰਾਤਣ ਆ। ਇਹਨੂੰ ਹਿੰਦੀ ਆਉਂਦੀ ਨਹੀਂ ਹੈਗੀ ਸਾਡੀ, ਇਹਨੂੰ ਸਮਝ ਨਹੀਂ ਆ ਰਹੀ। ਆ ਇੱਧਰ ਹਨੂਮਾਨ ਦਾ ਮੰਦਿਰ ਬਣਿਆ ਹੋਇਆ ਇੱਕ ਨਾਲ ਹੀ। ਆਹ ਦੇਖੋ, ਆਹ ਹਨੂਮਾਨ ਦਾ ਮੰਦਿਰ ਆ। ਆਹ ਨਿਸ਼ਾਨ ਸਾਹਿਬ ਆ।
ਹਾਂ, ਤੂੰ ਲਾਗੇ ਚੱਲ।
ਉੱਧਰ ਜਾ।
ਉਹਦੇ ਲਾਗੇ ਚੱਲ ਨਿਸ਼ਾਨ।
ਨਾ, ਲਾਗੇ ਕੀ ਜਾਣਾ, ਇੱਥੋਂ ਹੀ ਆ ਜਾਊ, ਤੂੰ ਪਿੱਛੇ ਨੂੰ ਹੋ ਜਾ ਬਸ ਮਾੜਾ ਜਿਹਾ।
ਇਹ ਜੀ ਨਿਸ਼ਾਨ ਸਾਹਿਬ ਆ, ਵੇਖੋ ਕੀ ਹਾਲਤ ਬਣੀ ਪਈ ਆ। ਨਿਸ਼ਾਨ ਸਾਹਿਬ ਦਾ ਚੋਲਾ ਵੀ ਪਾਟਾ ਵਾ, ਖੰਡਾ ਵੀ ਜੰਗਾਲਿਆ ਪਿਆ ਵਾ। ਹਾਂਜੀ, ਆਲੇ ਦੁਆਲੇ ਬਹੁਤ ਬਰੂਟੇ ਲਾਏ ਆ, ਵਲਗਣ ਵਲੀ ਆ। ਆਹ ਪਹਿਲਾਂ ਦਰਬਾਰ ਸੀ। ਆਹ ਉੱਧਰ ਹਨੂਮਾਨ ਦਾ ਮੰਦਿਰ ਆ। ਇਹ ਹਨੂਮਾਨ ਦਾ ਮੰਦਿਰ ਆ। ਇਹ ਬੀਬੀ ਰਹਿੰਦੀ ਇੱਥੇ। ਆਹ ਵੇਖੋ। ਬੋਲਦੇ ਆ। ਉਹਨਾਂ ਦਾ ਲੱਗ ਜੂ ਪਤਾ।